ਪਹਿਲਾਂ ਹੁਣ ਨਾ ਤੁਸੀਂ ਕਲੱਚ ਦੱਬੋ ਫੁੱਲ, ਕਲੱਚ ਫੁੱਲ ਦੱਬੋ, ਫੁੱਲ ਕਲੱਚ ਦੱਬ ਲਿਆ।
ਹਾਂਜੀ, ਦੱਬ ਲਿਆ।
ਪਹਿਲਾ ਗੇਅਰ ਪਾਓ ਹੁਣ ਤੁਸੀਂ, ਦੁਬਾਰਾ ਗੇਅਰ ਕੱਢੋ ਇੱਦਾਂ ਇਹ ਨਹੀਂ, ਹਾਂ ਠੀਕ ਹੈ। ਸਟੀਅਰਿੰਗ ਫੁੱਲ ਕੱਟ ਦਿਓ, ਫੁੱਲ ਸਟੀਅਰਿੰਗ
ਆ ਛੱਡਣਾ ਤਾਂ ਨਹੀਂ ਕਲੱਚ ਹਜੇ?
ਫੁੱਲ ਫੁੱਲ। ਨਹੀਂ ਨਹੀਂ ਨਹੀਂ, ਕਲੱਚ ਨਹੀਂ ਛੱਡਣਾ, ਸਟੀਅਰਿੰਗ ਫੁੱਲ ਕੱਟ ਦਿਓ, ਫੁੱਲ ਜਿੰਨਾ ਕੱਟ ਹੁੰਦਾ। ਹੋ ਗਿਆ ਫੁੱਲ।
ਬਸ ਕੱਟ। ਹਾਂਜੀ।
ਹੁਣ ਤਾਂ ਇਹ ਪਹਿਲਾਂ ਸ਼ੀਸ਼ੇ ਵਿੱਚ ਦੇਖੋ ਰੋਡ ਖਾਲੀ ਆ, ਮੋਹਰੇ ਦੇਖ ਲਓ।
ਹੌਲੀ ਹੌਲੀ ਕਲੱਚ। ਖਾਲੀ ਆ।
ਹੁਣ ਕਲੱਚ ਹਾਫ ਛੱਡੋ, ਹਾਫ ਕਲੱਚ ਛੱਡੋ, ਠੀਕ ਆ।
ਹਾਂਜੀ।
ਇੰਨਾ ਕੁ ਕਲੱਚ ਛੱਡਣਾ। ਜਦੋਂ ਇੱਥੇ ਰੱਖਣਾ ਆਪਾਂ ਸਟੀਅਰਿੰਗ, ਜਦੋਂ ਗੱਡੀ ਘੁੰਮ ਗਈ ਫਿਰ ਉੱਥੇ ਰੋਕਣੀ ਆ। ਕਲੱਚ ਫੁੱਲ ਦੱਬ ਲਓ, ਫੁੱਲ ਕਲੱਚ, ਬ੍ਰੇਕ ਨਾ ਲਾਇਓ ਹਜੇ। ਥੋੜ੍ਹਾ ਜਿਹਾ ਹੋਰ ਛੱਡੋ ਕਲੱਚ, ਹਲਕਾ ਜਿਹਾ, ਹਾਂ ਥੋੜ੍ਹਾ ਜਿਹਾ ਕਲੱਚ ਛੱਡੋ, ਠੀਕ ਆ। ਇਹ clutch full brake, clutch full brake, clutch full brake, brake ਲਾਈ ਦੀ ਹੁੰਦੀ ਆ। ਤੇ ਹੁਣ ਦੇਖੋ ਇੱਥੇ ਆਪਣੀ ਗੱਡੀ ਰੁਕੀ ਹੋ ਆ, ਤੇ ਹੁਣ ਜਦੋਂ ਰੋਡ ਤੇ ਤੁਸੀਂ ਗੱਡੀ ਚਾੜਨੀ ਆ ਤੇ ਹੁਣ ਸ਼ੀਸ਼ਾ ਦੇਖ ਕੇ ਫਿਰ ਰੋਡ ਤੇ ਗੱਡੀ ਚਾੜਿਓ।
ਹਾਂਜੀ। ਹੂੰ।
ਹੁਣ ਜਿਹੜੇ ਟਾਇਰ ਤੁਸੀਂ ਰਾਈਟ ਨੂੰ ਕੱਟੇ ਆ ਉਹ ਮੇਰੇ ਵੱਲੋਂ ਕੱਟੋ ਹੁਣ। ਹਾਂ ਕੱਟੋ ਕੱਟੋ ਕੱਟੋ, ਹੋਰ ਕੱਟੋ, ਹੋਰ ਕੱਟੋ, ਹੋਰ ਕੱਟੋ, ਥੋੜ੍ਹੇ ਹੋਰ ਕੱਟ ਲਓ, ਕੱਟ ਲਓ, ਕੱਟ ਲਓ, ਬਸ। ਹੁਣ ਨਾ ਗੱਡੀ ਚੱਲਣ ਤੇ ਤੁਹਾਨੂੰ ਪਤਾ ਲੱਗਣਾ ਕਿ ਗੱਡੀ ਕਿੱਧਰ ਨੂੰ ਜਾਂਦੀ ਪਈ ਆ। ਹੁਣ ਪਹਿਲਾਂ ਤੁਸੀਂ ਸ਼ੀਸ਼ਾ ਦੇਖੋ, ਰੋਡ ਪਿੱਛੇ ਕਲੀਅਰ ਆ, ਕਲੀਅਰ ਹੈ ਪਿੱਛੇ ਦੀਦਾ ਸ਼ੀਸ਼ੇ ਵਿੱਚ।
ਹਾਂਜੀ।
ਹੁਣ ਬ੍ਰੇਕ ਤਾਂ ਨਹੀਂ ਦੱਬੀ, ਬ੍ਰੇਕ ਛੱਡ ਦਿਓ।
ਹਾਂਜੀ। ਬ੍ਰੇਕ ਛੱਡਤੀ, ਹੌਲੀ ਹੌਲੀ ਕਲੱਚ ਛੱਡਾਂ।
ਹਾਂ ਕਲੱਚ ਇੱਕ ਐਕਟਿਵਾ ਆਉਂਦੀ ਪਿੱਛੇ, ਵੇਟ ਕਰੋ, ਗੱਡੀ ਵੀ ਆਉਂਦੀ ਆ, ਲੰਘ ਲੈਣ ਦਿਓ ਕਿਉਂਕਿ ਰਸਤਾ ਨਾ ਖਾਲੀ ਹੋ ਜਾਵੇ ਫੇਰ। ਚਲੋ ਹੁਣ ਤੁਸੀਂ ਹਾਫ ਕਲੱਚ ਛੱਡੋ, ਛੱਡੋ ਹਾਫ ਕਲੱਚ। ਹਾਂ ਹਾਂ ਛੱਡ ਦੇ, ਛੱਡ ਦੇ, ਕੋਈ ਨਾ ਨਿਕਲ ਜਾਣਾ ਮੋਹਰੇ ਵੀ ਰਾਹ ਠੀਕ ਆ, ਜ਼ਿਆਦਾ ਨਹੀਂ ਕਰਨੀ ਗੱਡੀ, ਬਸ ਇੱਥੇ ਹੌਲੀ ਹੌਲੀ, ਠੀਕ ਆ। ਤੇ ਸ਼ੀਸ਼ਾ ਦੇਖ ਕੇ ਮਾੜੀ ਇੱਧਰ ਨੂੰ ਹੋਰ ਕਰੋ, ਓਕੇ ਆ, ਬਸ ਠੀਕ ਆ। ਤੁਹਾਡਾ ਇੰਡੀਕੇਟਰ ਚੱਲਦਾ, ਇੰਡੀਕੇਟਰ ਬੰਦ ਕਰੋ, ਠੀਕ ਆ। ਤੇ ਹੁਣ ਤੁਸੀਂ ਨਾ ਰੇਸ ਵਧਾ ਕੇ 20 ਦੀ, ਹਾਂ ਇੱਧਰ ਨੂੰ ਥੋੜ੍ਹੀ ਗੱਡੀ ਰੱਖੋ, ਬਸ ਇੱਥੇ 20 ਦੀ ਸਪੀਡ ਕਰੋ ਹੁਣ ਪਹਿਲਾਂ।
ਦੂਜਾ ਗੇਅਰ।
ਹੋ ਗਈ?
ਹਾਂਜੀ।
ਰੇਸ ਤੋਂ ਪੰਜਾ ਚੱਕੋ, ਰੇਸ ਤੋਂ ਪੰਜਾ ਚੱਕੋ, ਗੱਡੀ ਇੰਨੀ ਨਹੀਂ ਘੁੰਮਣੀ ਚਾਹੀਦੀ ਆਪਣੀ। ਕਲੱਚ ਫੁੱਲ ਦੱਬੋ ਛੇਤੀ, ਫੁਰਤੀ ਮਾਰੋ, ਦੂਜਾ ਗੇਅਰ ਪਾਓ।
ਚੱਕ ਲਿਆ।
ਹਾਂ ਜਿੱਦਾਂ ਦੱਸਿਆ ਇੱਧਰ ਨੂੰ ਕਰਕੇ ਬੈਕ, ਕਲੱਚ ਛੱਡੋ ਹੌਲੀ ਹੌਲੀ, ਹੌਲੀ ਹੌਲੀ ਕਲੱਚ ਛੱਡੋ।
ਕਿੱਧਰ ਨੂੰ ਪਾਉਣਾ ਸੀਗਾ?
ਗੱਡੀ ਦੀ ਸਪੀਡ ਬਹੁਤ ਘੱਟ ਗਈ ਹੈ। ਨਾਲੇ ਥੱਲੇ ਨਹੀਂ ਦੇਖੀਦਾ ਹੁੰਦਾ ਗੇਅਰ ਵੱਲ ਆ, ਤੁਸੀਂ ਚੇਤਾ ਭੁੱਲ ਗਏ ਹੁਣ ਗੇਅਰ ਦਾ।
ਓਕੇ ਓਕੇ Okay okay.
ਜਿਹੜੀ ਗੱਲ ਸਮਝਾਤੀ ਉਹ ਤੁਸੀਂ ਮਾਈਂਡ 'ਚ ਰੱਖਣੀ ਹੈ ਕਿ ਦੂਸਰਾ ਗੇਅਰ ਕਿੱਥੇ ਆ, ਹਨਾ। ਤੇ ਆਪਾਂ ਹਾਂ ਹਾਂ ਹਾਂ, ਪਰ ਫਿਰ ਵੀ ਯਾਨੀ ਕਿ ਦਿਮਾਗ 'ਚ ਰੱਖਣਾ ਆ, ਚੇਤਾ ਨਹੀਂ ਭੁੱਲਣਾ, ਨਹੀਂ ਪਤਾ ਲੱਗਦਾ ਮੈਨੂੰ ਦੁਬਾਰਾ ਪੁੱਛ ਲਓ, ਹਨਾ।
ਹਜੇ ਅੱਜ ਪਹਿਲੇ ਦਿਨ ਪਾਇਆ ਨਾ ਦੂਸਰਾ। ਹੂੰ।
ਚਲੋ ਹੁਣ 20 ਦੀ ਸਪੀਡ ਰੱਖਿਓ ਤੁਸੀਂ, ਹੁਣ 20 ਦੀ ਸਪੀਡ 'ਤੇ ਹੀ ਗੱਡੀ ਚਲਾਇਓ, ਪੈਰ ਟਿਕਾਉਣ ਦੀ ਕੋਸ਼ਿਸ਼ ਕਰਿਓ। ਹਾਂ ਠੀਕ ਆ, ਹਾਂ ਜ਼ਿਆਦਾ ਨਾ ਸਟੀਅਰਿੰਗ ਘੁਮਾਇਓ, ਐਨ ਸਿੱਧੀ ਗੱਡੀ।
ਬਾਕੀ ਜੇ ਹੁਣ ਤੁਸੀਂ ਬ੍ਰੇਕ ਲਾਤੀ, ਹੌਲੀ ਹੋ ਗਈ, ਇਹਨਾਂ ਨੂੰ ਚੇਤਾ ਕਿ ਪਹਿਲਾ ਗੇਅਰ ਫੇਰ ਪਾਉਣਾ ਪੈਣਾ।
ਹਾਂਜੀ।
ਹਾਂ, ਜਾਂ ਗੱਡੀ ਰੁਕ ਗਈ ਫਿਰ ਪਹਿਲੇ ਗੇਅਰ 'ਚ ਗੱਡੀ ਤੋਰਨੀ ਪੈਣੀ ਤੁਹਾਨੂੰ। ਹੁਣ ਤਾਂ ਫਿਰ ਵੀ ਬੈਲੈਂਸ ਠੀਕ ਆ ਤੁਹਾਡਾ, ਪਹਿਲਾਂ ਨਾਲੋਂ ਤਾਂ ਠੀਕ ਆ। ਪਹਿਲਾਂ ਤਾਂ ਸਟੀਅਰਿੰਗ ਕੰਟਰੋਲ ਹੀ ਨਹੀਂ ਹੁੰਦਾ ਸੀ।
ਹੁਣ ਥੋੜਾ ਥੋੜਾ ਫਿਰ ਮੈਂ ਅੰਦਾਜ਼ਾ ਵੀ ਲਾਉਂਦੀ ਹਾਂ ਆਪਣੇ ਹਿਸਾਬ ਨਾਲ ਨਾ, ਹੌਲੀ ਹੌਲੀ ਹੱਥ ਥੋੜਾ ਜਿਹਾ ਟੇਕਦਾ।
ਹੂੰ ਹੂੰ ਹੂੰ, ਸਹੀ ਹੈ, ਠੀਕ ਹੈ।